ਸੱਸ ਨੇ ਹੀ ਕਰਵਾ ਦਿੱਤਾ ਆਪਣੇ ਹੀ ਜਵਾਈ ਦਾ ਦੂਜਾ ਵਿਆਹ। ਆਖਿਰ ਕੋਈ ਮਾਂ ਆਪਣੀ ਹੀ ਧੀ ਦੇ ਘਰ ਵਾਲੇ ਦਾ ਦੂਜਾ ਵਿਆਹ ਕਿਉਂ ਕਰਵਾਵੇਗੀ? ਬਣੇ ਰਹੋ ਜੀ video ਦੇ ਅੰਤ ਤੱਕ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਬੇਅੰਤ ਕੌਰ ਦਾ ਘਰ ਵਾਲਾ ਆਰਮੀ ਦੇ ਵਿੱਚ ਹੈ। ਉਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਹੈ। ਕਾਫੀ ਦਵਾਈ ਦੱਪੇ ਲੈਣ ਤੋਂ ਬਾਅਦ ਇੱਕ ਧੀ ਸੁਖਵਿੰਦਰ ਕੌਰ ਦਾ ਜਨਮ ਹੁੰਦਾ ਹੈ। ਸੁਖਵਿੰਦਰ ਕੌਰ ਹੌਲੀ-ਹੌਲੀ ਵੱਡੀ ਹੁੰਦੀ ਹੈ, ਲੇਕਿਨ ਘਰ ਦੇ ਵਿੱਚ ਕੋਈ ਵੀ ਦੂਜੀ ਔਲਾਦ, ਕੋਈ ਮੁੰਡਾ ਨਹੀਂ ਹੈ। ਕਾਫੀ ਜਗ੍ਹਾ ਤੋਂ ਦਵਾਈਆਂ ਲਈਆਂ ਜਾਂਦੀਆਂ ਹਨ, ਕਾਫੀ ਵੈਦਾਂ ਨੂੰ, ਕਾਫੀ ਬਾਬਿਆਂ ਦੇ ਕੋਲ ਜਾਇਆ ਜਾਂਦਾ ਹੈ, ਲੇਕਿਨ ਕੋਈ ਵੀ ਅਸਰ ਨਹੀਂ ਹੁੰਦਾ। ਕਿੱਥੋਂ ਵੀ ਉਹਨਾਂ ਦੀ ਮੁੰਡੇ ਵਾਲੀ ਮੰਨਤ ਪੂਰੀ ਨਹੀਂ ਹੁੰਦੀ। ਚਲੋ ਰੱਬ ਦਾ ਭਾਣਾ ਮੰਨਦੇ ਹਨ। ਐਸੇ ਤਰ੍ਹਾਂ ਘਰ ਚੱਲੀ ਜਾਂਦਾ ਹੈ। ਧੀ ਸੁਖਵਿੰਦਰ ਕੌਰ ਹੌਲੀ-ਹੌਲੀ ਵੱਡੀ ਹੋ ਜਾਂਦੀ ਹੈ, ਲੇਕਿਨ ਹਜੇ ਥੋੜਾ ਕੁ ਸਮਾਂ ਹੋਇਆ ਹੈ, ਘਰ ਦੇ ਵਿੱਚ ਖੁਸ਼ੀਆਂ ਆਣੀਆਂ ਸ਼ੁਰੂ ਹੋਈਆਂ ਹਨ ਕਿ ਇੱਕ ਪਹਾੜ ਘਰ ਦੇ ਉੱਪਰ, ਇੱਕ ਮੁਸੀਬਤ ਘਰ ਦੇ ਉੱਪਰ ਆ ਪੈਂਦੀ ਹੈ। ਦੋਸਤੋ, ਬੇਅੰਤ ਕੌਰ ਦਾ ਘਰ ਵਾਲਾ ਕਾਰਗਿਲ ਦੀ ਜੰਗ ਦੇ ਵਿੱਚ ਸ਼ਹੀਦ ਹੋ ਜਾਂਦਾ ਹੈ। ਘਰ ਦੇ ਵਿਚਕਾਰ ਇਕਲੌਤਾ ਮਰਦ, ਇਕਲੌਤਾ ਆਦਮੀ ਦੁਨੀਆ ਤੋਂ ਚਲਾ ਗਿਆ ਹੈ ਅਤੇ ਹੁਣ ਵਿਚਾਰੀਆਂ ਮਾਵਾਂ ਧੀਆਂ ਘਰ ਦੇ ਵਿੱਚ ਇਕੱਲੀਆਂ ਰਹਿ ਗਈਆਂ ਹਨ। ਜੰਗ ਤੋਂ ਬਾਅਦ ਸਰਕਾਰ ਕਾਫੀ ਸਨਮਾਨ ਅਤੇ ਤਰ੍ਹਾਂ ਤਰ੍ਹਾਂ ਦੀ ਪੈਨਸ਼ਨਾਂ ਮਾਵਾਂ ਧੀਆਂ ਦੇ ਲਗਾ ਦਿੰਦੇ ਹਨ ਅਤੇ ਕਾਫੀ ਪੈਸਾ ਮਾਵਾਂ ਧੀਆਂ ਨੂੰ ਸਰਕਾਰ ਵਜੋਂ ਦਿੱਤਾ ਜਾਂਦਾ ਹੈ। ਉਸ ਪੈਸੇ ਨਾਲ ਚੰਗੀ ਜ਼ਮੀਨ ਅਤੇ ਇੱਕ ਚੰਗਾ ਘਰ ਮਾਵਾਂ ਧੀਆਂ ਉੱਥੇ ਖਰੀਦ ਲੈਂਦੀਆਂ ਹਨ। ਉਸ ਹੀ ਪੈਸੇ ਨਾਲ ਸੁਖਵਿੰਦਰ ਕੌਰ ਦੀ ਪੜ੍ਹਾਈ ਵਧੀਆ ਹੁੰਦੀ ਹੈ। ਚੰਗੇ ਕਾਲਜਾਂ ਦੇ ਵਿੱਚ, ਚੰਗੇ ਸਕੂਲਾਂ ਦੇ ਵਿੱਚ ਉਸ ਨੂੰ ਪੜ੍ਹਾਇਆ ਜਾਂਦਾ ਹੈ। ਦੋਸਤੋ, ਵਧੀਆ ਪੜ੍ਹ ਲਿਖ ਕੇ ਦਿੱਲੀ ਦੇ ਵਿੱਚ ਇੱਕ ਵਧੀਆ ਕੰਪਨੀ ਦੇ ਵਿੱਚ ਜੌਬ ਲੱਗ ਜਾਂਦੀ ਹੈ। ਸੁਖਵਿੰਦਰ ਕੌਰ ਆਪਣੀ ਮਾਂ ਤੋਂ ਦੂਰ ਉੱਥੇ ਹੀ ਜੌਬ ਕਰਦੀ ਹੈ। ਸ਼ੁਰੂ ਦੇ 6 ਮਹੀਨੇ, 1 ਸਾਲ ਤਾਂ ਵਧੀਆ ਬੀਤਦਾ ਹੈ, ਲੇਕਿਨ ਬਾਅਦ ਦੇ ਵਿੱਚ ਕਿਉਂਕਿ ਮਾਵਾਂ ਧੀਆਂ ਅਲੱਗ ਰਹਿ ਰਹੀਆਂ ਹਨ, ਘਰ ਦੇ ਵਿੱਚ ਦੋ ਹੀ ਤਾਂ ਜੀ ਹਨ, ਦੋਵੇਂ ਇਕੱਠੇ ਨਹੀਂ ਰਹਿੰਦੇ ਅਤੇ ਇੱਕ ਦੂਜੇ ਦੀ ਯਾਦ ਦੋਨਾਂ ਨੂੰ ਸਤਾਉਂਦੀ ਰਹਿੰਦੀ ਹੈ। ਇੱਕ ਦੂਜੇ ਨਾਲ ਫੋਨ ਤੇ ਤਾਂ ਗੱਲਾਂ ਕਰਦੇ ਹਨ, ਲੇਕਿਨ ਉਹ ਗੱਲ ਭਲਾ ਕਿੱਥੇ ਜਦੋਂ ਕੋਲੇ ਬੈਠੇ ਹੋਣ। ਮਾਂ ਆਪਣੀ ਬੇਟੀ ਨੂੰ ਕਹਿੰਦੀ ਹੈ ਵੀ ਤੂੰ ਕੋਈ ਇੱਥੇ ਕੰਮ ਲੱਭ ਲੈ, ਆਪਣਾ ਸ਼ਹਿਰ ਕਿਹੜਾ ਘੱਟ ਹੈ, ਲੁਧਿਆਣਾ ਦੇ ਵਿੱਚ ਵੀ ਤਾਂ ਬੜੀਆਂ ਨੌਕਰੀਆਂ ਹਨ, ਬੜੇ ਕੰਮਕਾਰ ਹਨ, ਇੱਥੇ ਜੇਕਰ ਤੂੰ ਕੋਈ ਕੰਮਕਾਰ ਲੱਭ ਲੇਗੀ ਆਪਾਂ ਇਕੱਠੇ ਰਹਿ ਲਾਂਗੇ। ਲੇਕਿਨ ਸੁਖਵਿੰਦਰ ਕੌਰ ਆਖਦੀ ਹੈ, ਉੱਥੇ ਕੰਮਕਾਰ ਮੈਂ ਦੁਬਾਰਾ ਲੱਭਾਂਗੀ, ਸ਼ਾਇਦ ਮੈਨੂੰ ਇਹੋ ਜਿਹਾ ਨਾ ਮਿਲੇ, ਤੁਸੀਂ ਹੀ ਇੱਥੇ ਆ ਜਾਓ, ਆਪਣਾ ਪੁਰਾਣਾ ਘਰ ਜਿਹੜਾ ਹੈ ਉਹ ਕਿਰਾਏ ਤੇ ਲਾ ਦਾਂਗੇ, ਉਹਨੇ ਕਿਰਾਏ ਨਾਲ ਆਪਾਂ ਇੱਥੇ ਦਿੱਲੀ ਰਹਿ ਲਾਂਗੇ, ਮਾੜਾ ਮੋਟਾ ਜੇਕਰ ਪੱਲੋਂ ਦੇਣਾ ਪੈ ਗਿਆ ਤਾਂ ਕੀ ਗੱਲ ਹੈ, ਵਧੀਆ ਆਪਣਾ ਗੁਜ਼ਾਰਾ ਹੋ ਜਾਵੇਗਾ, ਦੋਵੇਂ ਇਕੱਠੀਆਂ ਰਹਾਂਗੀਆਂ। ਦੋਸਤੋ, ਕਾਫੀ ਦੇਰ ਸੋਚਣ ਤੋਂ ਬਾਅਦ ਜਿਹੜੀ ਬੇਅੰਤ ਕੌਰ ਹੈ ਆਪਣੀ ਧੀ ਦੀ ਗੱਲ ਮੰਨ ਲੈਂਦੀ ਹੈ ਅਤੇ ਆਪਣੀ ਧੀ ਦੇ ਕੋਲ ਦਿੱਲੀ ਇੱਕ ਕਿਰਾਏ ਤੇ ਵਧੀਆ ਘਰ ਲੈ ਕੇ ਉੱਥੇ ਰਹਿਣ ਲੱਗ ਜਾਂਦੇ ਹਨ। ਹੁਣ ਜਿਨ੍ਹਾਂ ਦਾ ਕਿਰਾਏ ਤੇ ਘਰ ਲਿਆ ਹੈ ਉਹ ਵੀ ਕੋਈ ਪੰਜਾਬੀ ਪਰਿਵਾਰ ਹੈ ਅਤੇ ਕੈਨੇਡਾ ਦੇ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ। ਉੱਥੇ ਹੀ ਉਹਨਾਂ ਨੇ ਆਪਣਾ ਬਿਜ਼ਨਸ ਕੰਮਕਾਰ ਕਰ ਰੱਖਿਆ ਹੈ। ਬਸ ਇਹ ਘਰ ਤਾਂ ਵਿਹਲਾ ਪਿਆ ਹੈ, ਕਿੰਨੇ ਹੀ ਸਾਲਾਂ ਦਾ ਇੱਥੇ ਕੋਈ ਆਇਆ ਨਹੀਂ ਹੈ। ਵਧੀਆ ਘਰ ਹੈ, ਖੁੱਲ੍ਹਾ ਹੈ। ਦੋਵੇਂ ਮਾਵਾਂ ਧੀਆਂ ਵਧੀਆ ਸੋਹਣੇ ਘਰ ਦੇ ਵਿੱਚ ਰਹਿੰਦੀਆਂ ਹਨ। ਸਵੇਰੇ ਧੀ ਆਪਣੇ ਕੰਮ ਤੇ ਚਲੀ ਜਾਂਦੀ ਹੈ, ਸ਼ਾਮ ਨੂੰ ਮੁੜ ਕੇ ਆਉਂਦੀ ਹੈ। ਨਾਲੇ ਤਾਂ ਵਧੀਆ ਉਸ ਨੂੰ ਤਾਜ਼ੀਆਂ ਮਾਂ ਦੇ ਹੱਥ ਦੀਆਂ ਰੋਟੀਆਂ ਮਿਲਦੀਆਂ ਹਨ। ਮਾਂ ਨੂੰ ਇਹ ਲਾਲਚ ਹੈ ਵੀ ਚਲੋ ਮੇਰੀ ਧੀ ਮੇਰੇ ਕੋਲ ਰਹਿ ਰਹੀ ਹੈ, ਅੱਖਾਂ ਸਾਹਮਣੇ ਹੈ। ਜਦੋਂ ਰੋਟੀ ਖਾਂਦੇ ਹਨ ਸ਼ਾਮ ਨੂੰ ਵਧੀਆ ਘੰਟਿਆਂ ਵੱਧੇ ਤੱਕ ਗੱਲਾਂ ਕਰਦੇ ਹੈ, ਦੋਵਾਂ ਦਾ ਜੀ ਜਿਹੜਾ ਹੈ ਖੁਸ਼ ਹੋ ਜਾਂਦਾ ਹੈ। ਹੌਲੀ ਹੌਲੀ ਕਰਦਿਆਂ ਉੱਥੇ ਉਹਨਾਂ ਦਾ ਜੀ ਵਧੀਆ ਲੱਗ ਚੁੱਕਿਆ ਹੈ ਅਤੇ ਇੰਨੇ ਦੇ ਵਿੱਚ ਬੇਅੰਤ ਕੌਰ ਕਹਿੰਦੀ ਹੈ ਵੀ ਕਿਉਂ ਨਾ ਆਪਾਂ ਇੱਥੇ ਹੀ ਮਕਾਨ ਲੈ ਲਈਏ, ਇੱਥੇ ਪੱਕਾ ਰਿਹਾਇਸ਼ ਬਣਾ ਲਈਏ, ਇੱਥੇ ਹੀ ਆਪਣਾ ਸਾਰਾ ਕੁਝ ਲੈ ਆਈਏ। ਉੱਥੇ ਕਿੰਨੇ ਸਾਲ ਹੋ ਗਏ ਹੈ, ਵਾਰੀ-ਵਾਰੀ ਆਪਾਂ ਨੂੰ ਉੱਥੇ ਜਾਣਾ ਪੈਂਦਾ ਹੈ ਵੀ ਆਪਣਾ ਮਕਾਨ ਕਿਵੇਂ ਹੈ ਕਿਵੇਂ ਨਹੀਂਗਾ, ਉਹਨੂੰ ਵੇਚ ਕੇ ਆਪਾਂ ਇੱਥੇ ਕੁਝ ਲੈ ਲੈਣੇ ਹਾਂ। ਦੋਸਤੋ, ਦੋਵੇਂ ਰਾਜੀ ਹੋ ਜਾਂਦੇ ਹਨ ਅਤੇ ਪੜੋਸੀਆਂ ਨੂੰ ਪੁੱਛਦੇ ਹਨ, ਕਿਉਂਕਿ ਇਹ ਮਕਾਨ ਉਹਨਾਂ ਨੂੰ ਪੜੋਸੀਆਂ ਨੇ ਦਵਾਇਆ ਸੀ। ਪੜੋਸੀ ਕਹਿੰਦੇ ਹਨ ਵੀ ਤੁਸੀਂ ਹੋਰ ਮਕਾਨ ਕਿਉਂ ਭਾਲਦੇ ਹੋ, ਇਹ ਮਕਾਨ ਤੁਹਾਨੂੰ ਪਸੰਦ ਹੈ ਤਾਂ ਇਹੀ ਤੁਹਾਨੂੰ ਦਵਾ ਦਿੰਦੇ ਹਾਂ। ਉਹ ਜਿਹੜੇ ਕੈਨੇਡਾ ਬੈਠੇ ਹਨ ਉਹਨਾਂ ਨੇ ਦੁਬਾਰਾ ਨਹੀਂ ਆਉਣਾ ਅਤੇ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਬਹਾਨੇ ਨਾਲ ਉਹਨਾਂ ਨੂੰ ਪੁੱਛ ਲਾਂਗੇ ਵੀ ਜੇਕਰ ਆਹ ਮਕਾਨ ਵਿਕਾਊ ਹੈ ਤਾਂ ਤੁਹਾਨੂੰ ਵਧੀਆ ਰੇਟਾਂ ਤੇ ਦਵਾ ਦਾਂਗੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ। ਦੋਸਤੋ, ਇਸੇ ਤਰ੍ਹਾਂ ਕਰਦਿਆਂ ਕਰਦਿਆਂ ਫਿਰ ਗੱਲ ਤੁਰਦੀ ਹੈ, ਪੜੋਸੀ ਗੱਲਾਂ ਗੱਲਾਂ ਦੇ ਵਿੱਚ ਮਕਾਨ ਮਾਲਕਾਂ ਨੂੰ ਪੁੱਛ ਲੈਂਦੇ ਹਨ, ਉਹ ਵੀ ਰਾਜੀ ਹੋ ਜਾਂਦੇ ਹਨ ਵੀ ਆਹ ਰੇਟ ਤੇ ਤੁਹਾਨੂੰ ਮਕਾਨ ਜਿਹੜਾ ਹੈ ਦੇ ਦਾਂਗੇ। ਜਦੋਂ ਰੇਟ ਪਤਾ ਲੱਗਦਾ ਹੈ, ਬੇਅੰਤ ਕੌਰ ਰਾਜੀ ਹੋ ਜਾਂਦੀ ਹੈ ਵੀ ਵਧੀਆ ਗੱਲ ਹੈ, ਚਲੋ ਕੋਈ ਗੱਲ ਨਹੀਂ, ਆਪਾਂ ਇਹ ਜਿਹੜਾ ਮਕਾਨ ਹੈ ਇਹ ਲੈ ਲੈਂਦੇ ਹਾਂ, ਪੁਰਾਣਾ ਜਿਹੜਾ ਆਪਣਾ ਲੁਧਿਆਣੇ ਵਾਲਾ ਮਕਾਨ ਹੈ ਉਹਨੂੰ ਆਪਾਂ ਵੇਚ ਦਿੰਦੇ ਹਾਂ। ਦੋਸਤੋ, ਉੱਥੇ ਦਲਾਲਾਂ ਦੇ ਕੋਲ ਰੇਟ ਲਵਾਏ ਜਾਂਦੇ ਹਨ। ਰੇਟ ਲਵਾ ਕੇ ਬਾਅਦ ਦੇ ਵਿੱਚ ਰੇਟ ਜਦੋਂ ਪਸੰਦ ਆ ਜਾਂਦਾ ਹੈ ਵੀ ਵਧੀਆ ਰੇਟ ਲਗਾ ਰਹੇ ਹਨ, ਇੰਨੇ ਦੇ ਵਿੱਚ ਆਪਣਾ ਜਿਹੜਾ ਦਿੱਲੀ ਮਕਾਨ ਬਣ ਰਿਹਾ ਹੈ ਉਹਨੇ ਦੇ ਵਿੱਚ ਪੁਰਾਣਾ ਵਿਕ ਰਿਹਾ ਹੈ, ਆਪਾਂ ਹੋਰ ਕੀ ਭਾਲਦੇ ਹਾਂ। ਨਾਲ ਚਲੋ ਮਕਾਨ ਵੇਚ ਕੇ ਇੱਥੇ ਫਿਰ ਦਿੱਲੀ ਦੇ ਵਿੱਚ ਕੁਝ ਹੋਰ ਪੈਸੇ ਪਾ ਕੇ ਜਿਹੜਾ ਉਹ ਕੈਨੇਡਾ ਵਾਲਿਆਂ ਦਾ ਮਕਾਨ ਸੀ ਜਿੱਥੇ ਉਹ ਰਹਿ ਰਹੇ ਸਨ ਉਹ ਲੈ ਲੈਂਦੇ ਹਨ। ਦੋਸਤੋ, ਵਧੀਆ ਚੱਲ ਰਿਹਾ ਹੈ, ਹੁਣ ਇੱਥੇ ਪੱਕੇ ਹੋ ਗਏ ਹਨ, ਹੁਣ ਇੱਥੋਂ ਹਿੱਲਣ ਦੀ ਲੋੜ ਨਹੀਂ ਹੈ ਕਿਉਂਕਿ ਧੀ ਜਵਾਨ ਹੈ। ਕਈ ਰਿਸ਼ਤੇ ਜਿਹੜੇ ਹਨ ਧੀ ਵਾਸਤੇ ਆਉਂਦੇ ਰਹਿੰਦੇ ਹਨ। ਮਾਂ ਵੀ ਕਹਿੰਦੀ ਹੈ ਵੀ ਧੀਏ ਹੁਣ ਤੇਰਾ ਵਿਆਹ ਕਰਨਾ ਚਾਹੀਦਾ ਹੈ, ਬੜਾ ਸਾਲ ਹੋ ਗਏ ਹਨ, ਹੁਣ ਤਾਂ ਤੂੰ ਆਪਣੇ ਪੈਰਾਂ ਤੇ ਖੜੀ ਹੈ, ਤੇਰੇ ਸਾਰੇ ਸੁਪਨੇ ਪੂਰੇ ਹੋ ਚੁੱਕੇ ਹਨ, ਹੁਣ ਤੂੰ ਐਂ ਕਰ ਆਪਣੇ ਸਹੁਰੇ ਪਰਿਵਾਰ ਜਾ, ਆਪਣਾ ਵਧੀਆ ਘਰ ਵਸਾ, ਆਪਣੀ ਜ਼ਿੰਦਗੀ ਜਿਉ। ਮੈਂ ਤਾਂ ਆਪਣੀ ਜ਼ਿੰਦਗੀ ਲਗਭਗ ਮਾਣ ਰੱਖੀ ਹੈ, ਮੇਰਾ ਤਾਂ ਜਿਹੜਾ ਸੀ ਚਲੋ ਲੇਖ ਉਹ ਮੇਰੇ ਨਾਲ ਨਿਭ ਗਏ ਹਨ, ਚਲੋ ਜਿਵੇਂ ਹੈ ਰੱਬ ਨੇ ਮੈਨੂੰ ਤੇਰੇ ਵਰਗੀ ਧੀ ਦੀ ਦਾਤ ਬਖਸ਼ੀ ਹੈ, ਮੈਂ ਇਸੇ ਦੇ ਵਿੱਚ ਖੁਸ਼ ਹਾਂ, ਹੁਣ ਤੇਰਾ ਵਿਆਹ ਕਰ ਦਿੰਦੇ ਹਾਂ। ਦੋਸਤੋ, ਚਲੋ ਕੋਈ ਗੱਲ ਨਹੀਂ, ਸੁਖਵਿੰਦਰ ਹਾਂ ਕਰ ਦਿੰਦੀ ਹੈ ਵੀ ਚਲੋ ਤੁਸੀਂ ਭਾਲੋ, ਜੇਕਰ ਮੁੰਡਾ ਪਸੰਦ ਆਇਆ ਤਾਂ ਮੈਂ ਰਾਜੀ ਹਾਂ। ਇੰਨੇ ਦੇ ਵਿਚਕਾਰ ਕਈ ਰਿਸ਼ਤੇ ਜਿਹੜੇ ਹਨ ਘਰੇ ਆਣੇ ਸ਼ੁਰੂ ਹੋ ਜਾਂਦੇ ਹਨ। ਲੇਕਿਨ ਇੱਕ ਦਿਨ ਅਚਾਨਕ ਸੁਖਵਿੰਦਰ ਜਿਹੜੀ ਹੈ ਘਰ ਆਂਦੀ ਹੈ, ਮਾਂ ਨੂੰ ਕਹਿੰਦੀ ਹੈ ਇੱਕ ਗੱਲ ਆਖਾਂ ਮਾਂ? ਅੱਗੋਂ ਬੇਅੰਤ ਕੌਰ ਆਖਦੀ ਹੈ, ਹਾਂ ਧੀਏ ਆਖ।
ਕੋਈ ਗੱਲ ਨਹੀਂ, ਜੋ ਵੀ ਤੇਰੇ ਮਨ ਦੇ ਵਿੱਚ ਹੈ ਕਹਿ ਦੇ। ਅੱਗੋਂ ਸੁਖਵਿੰਦਰ ਬੋਲਦੀ ਹੈ ਵੀ ਮੇਰੇ ਨਾਲ ਇੱਕ ਮੁੰਡਾ ਜਿਹੜਾ ਹੈ ਕੰਮ ਕਰਦਾ ਹੈ, ਵਧੀਆ ਕੰਮ ਹੈ, ਮੇਰੇ ਬਰਾਬਰ ਸੈਲਰੀ ਹੈ, ਉਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ ਅਤੇ ਉਸ ਦੇ ਮਾਤਾ ਪਿਤਾ ਜਿਹੜੇ ਹਨ ਉਹ ਬਚਪਨ ਦੇ ਵਿੱਚ ਹੀ ਗੁਜ਼ਰ ਚੁੱਕੇ ਸਨ ਅਤੇ ਹੁਣ ਉਸ ਦੇ ਜਿਹੜੇ ਭਰਾ ਭਾਬੀ ਹਨ ਉਹ ਵਿਦੇਸ਼ ਦੇ ਵਿੱਚ ਰਹਿੰਦੇ ਹਨ। ਉਹ ਬਸ ਉਸ ਦੇ ਨਾਲ ਗੱਲਾਂ ਬਾਤਾਂ ਕਰੇ ਰੱਖਦੇ ਹਨ। ਉਸ ਦਾ ਘਰ ਇੱਥੋਂ ਥੋੜ੍ਹੀ ਕੁ ਦਿਨ ਦੂਰ ਹੈ, 1 ਕਿਲੋਮੀਟਰ ਦੂਰ ਉਸ ਦਾ ਘਰ ਹੈ ਅਤੇ ਵਧੀਆ ਮੁੰਡਾ ਹੈ। ਤੁਸੀਂ ਦੇਖ ਲਓ, ਜੇਕਰ ਤੁਹਾਨੂੰ ਪਸੰਦ ਹੈ। ਮੈਨੂੰ ਮੁੰਡਾ ਵਧੀਆ ਲੱਗਦਾ ਹੈ, ਬਾਕੀ ਤੁਹਾਡੀ ਮਰਜ਼ੀ ਹੈ, ਮੈਂ ਤੁਹਾਡੇ ਤੋਂ ਉੱਤੇ ਨਹੀਂ ਜਾਣਾ। ਤੁਸੀਂ ਮੈਨੂੰ ਪਾਲਿਆ ਪੋਸਿਆ ਹੈ, ਤੁਸੀਂ ਮੇਰੇ ਮਾਤਾ ਪਿਤਾ ਹੋ। ਦੋਸਤੋ, ਬੇਅੰਤ ਕੌਰ ਜਦੋਂ ਆਪਣੀ ਧੀ ਦੀ ਗੱਲ ਸੁਣਦੀ ਹੈ, ਉਹ ਸੋਚ ਲੈਂਦੀ ਹੈ ਵੀ ਕੋਈ ਗੱਲ ਨਹੀਂ, ਜੇਕਰ ਮੁੰਡਾ ਵਧੀਆ ਹੈ ਆਪਾਂ ਨੂੰ ਹੋਰ ਕੀ ਚਾਹੀਦਾ ਹੈ। ਆਪਾਂ ਨੂੰ ਬਸ ਮੁੰਡਾ ਵਧੀਆ ਚਾਹੀਦਾ ਹੈ, ਚੰਗਾ ਕੰਮਕਾਰ ਕਰਦਾ ਹੋਵੇ, ਆਪਣੇ ਬਰਾਬਰ ਦਾ ਹੋਵੇ, ਬਾਕੀ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ। ਦੋਸਤੋ, ਮੁੰਡੇ ਅੰਮ੍ਰਿਤਪਾਲ ਨੂੰ ਘਰੇ ਬੁਲਾਇਆ ਜਾਂਦਾ ਹੈ। ਮਾਂ ਦੇਖਦੀ ਹੈ ਵੀ ਹਾਂ ਵੀ ਮੁੰਡਾ ਠੀਕ ਹੈ ਅਤੇ ਥੋੜ੍ਹੇ ਕੁ ਦਿਨਾਂ ਬਾਅਦ ਆਪਣੇ ਜਿਹੜੇ ਵੀ ਰਿਸ਼ਤੇਦਾਰ ਹਨ ਸਾਰਿਆਂ ਨੂੰ ਇੱਕ ਇੱਕ ਕਰਕੇ ਬੁਲਾ ਕੇ ਅਤੇ ਮੁੰਡੇ ਨੂੰ ਦਿਖਾਉਂਦੇ ਰਹਿੰਦੇ ਹਨ। ਕਈਆਂ ਨੂੰ ਫੋਟੋ ਵਗੈਰਾ ਭੇਜ ਦਿੰਦੇ ਹਨ। ਸਾਰੇ ਕਹਿ ਦਿੰਦੇ ਹਨ ਵੀ ਹਾਂ ਵੀ ਤੁਹਾਡਾ ਜੇਕਰ ਮਨ ਮੰਨਦਾ ਹੈ, ਜੇਕਰ ਤੁਸੀਂ ਰਾਜੀ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਮੁੰਡਾ ਠੀਕ ਹੈ, ਚੰਗਾ ਕਮਾਉਂਦਾ ਹੈ, ਆਪਣੀ ਧੀ ਦੇ ਲਾਇਕ ਹੈ, ਕੋਈ ਗੱਲ ਨਹੀਂ, ਰਿਸ਼ਤੇ ਨੂੰ ਹਾਂ ਸਮਝੋ। ਮੁੰਡਾ ਵੀ ਅੱਗੋਂ ਰਾਜੀ ਹੋ ਜਾਂਦਾ ਹੈ ਵੀ ਮੈਨੂੰ ਕੁੜੀ ਪਸੰਦ ਹੈ। ਇਸੇ ਤਰ੍ਹਾਂ ਚਲੋ ਰਿਸ਼ਤਾ ਪੱਕਾ ਹੋ ਜਾਂਦਾ ਹੈ। ਹੁਣ ਵੇਖਾ ਵਖਾਈ ਦੀ ਰਸਮਾਂ ਪੂਰੀਆਂ ਹੋ ਚੁੱਕੀਆਂ ਹਨ। ਹੁਣ ਵੇਲਾ ਹੈ ਜੀ ਵਿਆਹ ਦਾ। ਵਿਆਹ ਬੜਾ ਚਾਅ ਨਾਲ ਬੜੇ ਸੋਹਣੇ ਤਰੀਕੇ ਨਾਲ ਹੁੰਦਾ ਹੈ, ਕਿਉਂਕਿ ਇਕਲੌਤੀ ਧੀ ਹੈ, ਉਸੇ ਦੇ ਹੀ ਵਿਆਹ ਦੇ ਚਾਅ ਹਨ। ਸਾਰੀ ਉਮਰ ਇੱਕ ਮਾਂ ਆਪਣੀ ਧੀ ਦੇ ਵਿਆਹ ਦੇ ਚਾਅ ਪੂਰੇ ਕਰਦੀ ਰਹਿੰਦੀ ਹੈ ਵੀ ਹਾਂ ਮੈਂ ਆਪਣੀ ਧੀ ਦੇ ਵਿਆਹ ਵੇਲੇ ਆਹ ਕੁਝ ਕਰਾਂਗੀ, ਆਹ ਕੁਝ ਮੈਂ ਉਸ ਤਰ੍ਹਾਂ ਕਰਨਾ ਹੈ ਅਤੇ ਇਹਨਾਂ ਨੂੰ ਬੁਲਾਉਣਾ ਹੈ। ਸਭ ਕੁਝ ਮਾਵਾਂ ਦੇ ਦਿਮਾਗ ਦੇ ਵਿੱਚ ਪਹਿਲਾਂ ਤੋਂ ਫਿੱਟ ਹੁੰਦਾ ਹੈ। ਦੋਸਤੋ, ਵਿਆਹ ਹੋ ਜਾਂਦਾ ਹੈ, ਧੀ ਆਪਣੇ ਘਰ ਵਾਲੇ ਦੇ ਘਰ ਦੂਰ 1 ਕਿਲੋਮੀਟਰ ਦੂਰ ਰਹਿਣ ਲੱਗ ਜਾਂਦੀ ਹੈ। ਮਾਂ ਵਿਚਾਰੀ ਉਦਾਸ ਹੋ ਜਾਂਦੀ ਹੈ। ਬੇਅੰਤ ਕੌਰ ਆਪਣੀ ਧੀ ਨੂੰ ਵਾਰ-ਵਾਰ ਇੱਥੇ ਬੁਲਾਉਂਦੀ ਹੈ। ਧੀ ਕਈ ਵਾਰ ਇੱਥੇ ਆ ਕੇ ਸੋ ਜਾਂਦੀ ਹੈ, ਮਾਂ ਨਾਲ ਗੱਲਾਂ ਬਾਤਾਂ ਕਰ ਲੈਂਦੀ ਹੈ, ਲੇਕਿਨ ਰਹਿਣਾ ਤਾਂ ਹੁਣ ਆਪਣੇ ਘਰ ਵਾਲੇ ਦੇ ਹੀ ਘਰ ਹੈ। ਚਲੋ ਆਪਣੇ ਘਰ ਵਾਲੇ ਅੰਮ੍ਰਿਤਪਾਲ ਨਾਲ ਗੱਲਾਂ ਬਾਤਾਂ ਕਰਦੀ ਹੈ, ਉਸ ਨਾਲ ਰਾਏ ਮਸ਼ਵਰਾ ਕਰਿਆ ਜਾਂਦਾ ਹੈ। ਬਾਅਦ ਦੇ ਵਿੱਚ ਚਲੋ ਇਹ ਸਿੱਟਾ ਕੱਢਦੇ ਹਨ ਵੀ ਮਾਂ ਨੂੰ ਵੀ ਆਪਾਂ ਇੱਥੇ ਬੁਲਾ ਲਈਏ। ਦੋਸਤੋ, ਹੁਣ ਮਾਂ ਬੇਅੰਤ ਕੌਰ ਨੂੰ ਪੁੱਛਿਆ ਜਾਂਦਾ ਹੈ ਵੀ ਮਾਂ ਜੀ ਤੁਸੀਂ ਸਾਡੇ ਨਾਲ ਰਹਿਣ ਲੱਗ ਜਾਓ, ਉੱਥੇ ਤੁਸੀਂ ਇਕੱਲੇ ਰਹਿੰਦੇ ਹੋ, ਉੱਥੇ ਤੁਹਾਡਾ ਧਿਆਨ ਰੱਖਣ ਵਾਲਾ ਕੋਈ ਨਹੀਂ ਹੈ, ਇੱਥੇ ਆ ਜਾਓ। ਲੇਕਿਨ ਮਾਂ ਜਿਹੜੀ ਹੈ ਬੇਅੰਤ ਕੌਰ ਨਹੀਂ ਮੰਨਦੀ ਅਤੇ ਹੌਲੀ ਹੌਲੀ ਚਲੋ ਸਮਾਂ ਬੀਤਦਾ ਹੈ। ਸੁਖਵਿੰਦਰ ਕੌਰ ਦੇ ਕੋਖ ਦੇ ਵਿੱਚ ਬੱਚਾ ਪਲ ਰਿਹਾ ਹੈ, ਮਾਂ ਬਣਨ ਵਾਲੀ ਹੈ, 2 ਮਹੀਨੇ ਦੀ ਪ੍ਰੈਗਨੈਂਟ ਹੈ। ਜਦੋਂ ਪਤਾ ਲੱਗਦਾ ਹੈ, ਬੇਅੰਤ ਕੌਰ ਬੜੀ ਖੁਸ਼ ਹੁੰਦੀ ਹੈ ਵੀ ਮੈਂ ਨਾਨੀ ਬਣਨ ਵਾਲੀ ਹਾਂ, ਵੀ ਮੇਰੇ ਜਿਹੜੇ ਮਨ ਦੇ ਚਾਅ ਸਨ ਵੀ ਮੈਂ ਆਪਣੇ ਦੋਹਤੇ ਨੂੰ ਆਪਣੇ ਹੱਥੀਂ ਖਿਡਾਵਾਂ, ਪੂਰੇ ਹੋਣ ਵਾਲੇ ਹਨ। ਦੋਸਤੋ, ਫਿਰ ਉਹ ਆਪਣੇ ਬੱਚੀ ਦਾ ਧਿਆਨ ਰੱਖਣ ਵਾਸਤੇ, ਸੁਖਵਿੰਦਰ ਦਾ ਧਿਆਨ ਰੱਖਣ ਵਾਸਤੇ ਉੱਥੇ ਉਸ ਨੂੰ ਘਰ ਨੂੰ ਤਾਲਾ ਲਗਾ ਕੇ ਆਪ ਇੱਥੇ ਆਪਣੀ ਧੀ ਦੇ ਕੋਲ ਰਹਿਣ ਲੱਗ ਜਾਂਦੀ ਹੈ, ਕਿਉਂਕਿ ਘਰ ਵਾਲਾ ਅੰਮ੍ਰਿਤਪਾਲ ਤਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਰਹਿੰਦਾ ਹੈ, ਉਸ ਦਾ ਪ੍ਰਮੋਸ਼ਨ ਹੋ ਚੁੱਕਿਆ ਹੈ, ਅੰਦਰ ਬਾਹਰ ਕੰਪਨੀ ਉਸ ਨੂੰ ਭੇਜਦੀ ਰਹਿੰਦੀ ਹੈ, ਕਦੇ ਬੰਗਲੌਰ, ਕਦੇ ਚੇਨਈ, ਕਦੇ ਮੁੰਬਈ, ਇੱਧਰ ਕੰਮਾਂ ਤੇ ਭੇਜਦੀ ਰਹਿੰਦੀ ਹੈ। ਕਈ ਕਈ ਮਹੀਨਿਆਂ ਦੇ ਉਸਦੇ ਟੂਰ ਹੁੰਦੇ ਹਨ ਅਤੇ ਇਹਨਾਂ ਦੇ ਵਿਚਕਾਰ ਵਿਚਾਰੀ ਸੁਖਵਿੰਦਰ ਕੌਰ ਘਰੇ ਇਕੱਲੀ ਰਹਿ ਜਾਂਦੀ ਹੈ। ਉਸ ਦਾ ਧਿਆਨ ਰੱਖਣ ਵਾਸਤੇ ਤਾਂ ਕੋਈ ਚਾਹੀਦਾ ਹੈ, ਤਾਂ ਕਰਕੇ ਬੇਅੰਤ ਕੌਰ ਇੱਥੇ ਹੀ ਰਹਿ ਰਹੀ ਹੈ, ਆਪਣੀ ਧੀ ਦਾ ਧਿਆਨ ਰੱਖ ਰਹੀ ਹੈ, ਵਧੀਆ ਉਸ ਦੀ ਸੇਵਾ ਪਾਣੀ ਕਰਦੀ ਹੈ, ਆਪਣੀ ਧੀ ਦਾ ਪੂਰਾ ਖਿਆਲ ਰੱਖਦੀ ਹੈ। ਇਸੇ ਤਰ੍ਹਾਂ ਸਮਾਂ ਬੀਤਦਾ ਹੈ। ਇੱਕ ਦਿਨ ਅਚਾਨਕ ਅੰਮ੍ਰਿਤਪਾਲ ਜਦੋਂ ਮੁੰਬਈ ਵੱਲ ਗਿਆ ਸੀ, ਉਸ ਦਿਨ ਅਚਾਨਕ ਸੁਖਵਿੰਦਰ ਕੌਰ ਨੂੰ ਪੀੜਾਂ ਉੱਠ ਜਾਂਦੀਆਂ ਹਨ। ਮਾਂ ਸੋਚਦੀ ਹੈ ਵੀ ਬੱਚਾ ਹੋਣ ਵਾਲਾ ਹੈ, ਕਿਉਂਕਿ ਅਨੁਭਵ ਹੋ ਚੁੱਕਿਆ ਹੈ, ਬੜੇ ਸਾਲ ਹੋ ਗਏ ਹਨ, ਬੜੀ ਉਮਰ ਹੋ ਚੁੱਕੀ ਹੈ। ਦੋਸਤੋ, ਹੁਣ ਡਾਕਟਰ ਦੇ ਕੋਲ ਲਿਜਾਇਆ ਜਾਂਦਾ ਹੈ, ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਆਪਣੇ ਦੋਹਤੇ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਬੜਾ ਪਿਆਰ ਕਰਦੀ ਹੈ, ਬੜਾ ਚੰਗਾ ਲੱਗਦਾ ਹੈ ਉਸ ਨੂੰ, ਕਾਲਜੇ ਇੱਕਦਮ ਠੰਡ ਪੈ ਜਾਂਦੀ ਹੈ ਵੀ ਮੇਰੇ ਘਰ ਦੋਹਤਾ ਹੋਇਆ ਹੈ। ਸਭ ਰਿਸ਼ਤੇਦਾਰਾਂ ਵੱਲੋਂ ਫੋਨ ਆਣੇ ਸ਼ੁਰੂ ਹੋ ਜਾਂਦੇ ਹਨ, ਸਭ ਲੋਕ ਵਧਾਈਆਂ ਦਿੰਦੇ ਹਨ, ਸਾਰੇ ਲੋਕ ਖੁਸ਼ ਹੁੰਦੇ ਹਨ। ਦੋਸਤੋ, ਅਗਲੇ ਹੀ ਦਿਨ ਘਰ ਦੇ ਵਿੱਚ ਰੌਣਕਾਂ ਹਨ। ਘਰ ਦੇ ਵਿੱਚ ਬੱਚੇ ਦੇ ਜਨਮ ਵਾਲੀਆਂ ਸਾਰੀਆਂ ਰਸਮ ਰਿਵਾਜ ਪੂਰੇ ਕੀਤੇ ਜਾਂਦੇ ਹਨ। ਦੂਰੋਂ ਨੇੜੋਂ ਦੇ ਰਿਸ਼ਤੇਦਾਰ ਸਭ ਅਲੱਗ-ਅਲੱਗ ਗਿਫਟ ਲੈ ਕੇ ਬੜਾ ਮਨ ਨੂੰ ਸਕੂਨ ਮਿਲਦਾ ਹੈ। ਬੜੇ ਲੰਬੇ ਸਮੇਂ ਬਾਅਦ ਘਰ ਦੇ ਵਿੱਚ ਕੋਈ ਵਧੀਆ ਖੁਸ਼ੀਆਂ ਆਈਆਂ ਹਨ, ਘਰ ਦੇ ਵਿੱਚ ਰੌਣਕਾਂ ਲੱਗੀਆਂ ਹਨ। ਦੋਸਤੋ, ਇਸੇ ਤਰ੍ਹਾਂ ਹੁਣ ਦੋਹਤਾ ਜਿਹੜਾ ਹੈ ਵੱਡਾ ਹੁੰਦਾ ਹੈ ਅਤੇ ਜਦੋਂ ਲਗਭਗ 1.5 ਕੁ ਸਾਲ ਦਾ ਹੈ, ਅਚਾਨਕ ਕਰੋਨਾ ਦੀ ਬਿਮਾਰੀ ਦਿੱਲੀ ਦੇ ਵਿੱਚ ਆ ਜਾਂਦੀ ਹੈ। ਹਜ਼ਾਰਾਂ ਲੋਕ ਮਰਨੇ ਸ਼ੁਰੂ ਹੋ ਜਾਂਦੇ ਹਨ। ਇੱਕ ਦਿਨ ਅਚਾਨਕ ਸੁਖਵਿੰਦਰ ਕੌਰ ਨੂੰ ਬੁਖਾਰ ਚੜ੍ਹਦਾ ਹੈ ਅਤੇ ਉਸ ਨੂੰ ਕਰੋਨਾ ਵਾਲੇ ਹਸਪਤਾਲ ਦੇ ਵਿੱਚ ਭਰਤੀ ਰੱਖ ਲਿਆ ਜਾਂਦਾ ਹੈ। ਬੇਅੰਤ ਕੌਰ ਦੇ ਉੱਪਰ ਤਾਂ ਜਿਵੇਂ ਬਿਜਲੀ ਡਿੱਗ ਚੁੱਕੀ ਹੈ। ਉਸ ਨੂੰ ਲੱਗਦਾ ਹੈ ਜਿਵੇਂ ਕਿ ਮੇਰਾ ਸੰਸਾਰ ਜਿਹੜਾ ਹੈ ਉਜੜਨ ਵਾਲਾ ਹੈ। ਰੱਬ ਅੱਗੇ ਬਹੁਤ ਅਰਦਾਸਾਂ ਮਿੰਨਤਾਂ ਕਰਦੀ ਹੈ, ਲੇਕਿਨ ਜੋ ਰੱਬ ਨੇ ਲਿਖ ਰੱਖਿਆ ਹੈ, ਜੋ ਜਿਸ ਦੀ ਆਈ ਹੈ, ਉਹ ਤਾਂ ਭਾਈ ਆ ਕੇ ਰਹੇਗੀ। ਚਾਹੇ ਜਿੰਨੀਆਂ ਮਰਜ਼ੀ ਮਿੰਨਤਾਂ ਤਰਲੇ ਕਰ ਲਓ, ਜਦੋਂ ਆਣੀ ਹੈ ਉਦੋਂ ਤਾਂ ਆਣੀ ਹੀ ਹੈ। ਦੋਸਤੋ, ਘਰ ਦੇ ਵਿੱਚ ਮਾਤਮ ਛਾ ਜਾਂਦਾ ਹੈ ਜਦੋਂ ਇਕਲੌਤੀ ਧੀ ਸੁਖਵਿੰਦਰ ਕੌਰ ਉਸ ਤੇ ਮਰਨ ਦੀ ਖਬਰ, ਉਸ ਦੀ ਮੌਤ ਦੀ ਖਬਰ ਘਰੇ ਆਂਦੀ ਹੈ। ਘਰ ਦੇ ਵਿੱਚ ਬਿਲਕੁਲ ਸਭ ਕੁਝ ਖਤਮ ਹੋ ਚੁੱਕਿਆ ਹੈ। ਸਭ ਲੋਕ ਘਰੇ ਆਉਂਦੇ ਹਨ, ਹੌਸਲਾ ਵਧਾਉਂਦੇ ਹਨ, ਲੇਕਿਨ ਕਰਨ ਤਾਂ ਕਰਨ ਕੀ, ਬੇਅੰਤ ਕੌਰ ਦੀ ਦੁਨੀਆ ਉਜੜ ਚੁੱਕੀ ਹੈ। ਇੱਧਰ ਵਿਚਾਰਾ ਅੰਮ੍ਰਿਤਪਾਲ, ਉਸ ਦੀ ਵੀ ਇਕਲੌਤੀ ਪਤਨੀ, ਜੋ ਕਿ ਸ਼ਾਇਦ ਬੜੇ ਲੰਬੇ ਸਮੇਂ ਬਾਅਦ ਉਸ ਦੇ ਘਰ ਪਰਿਵਾਰ ਬਣ ਕੇ ਆਈ ਸੀ, ਕਿੰਨੇ ਸਮੇਂ ਤੋਂ ਇਕੱਲਾ ਰਹਿ ਰਿਹਾ ਸੀ, ਹੁਣ ਬਸ ਦੁਬਾਰਾ ਇਕੱਲਾ ਹੋ ਚੁੱਕਿਆ ਹੈ। ਹੁਣ ਤਾਂ ਵਿਚਾਰਾ ਉਹ ਵੀ ਬਿਲਕੁਲ ਨਿਰਾਸ਼ ਹੋ ਚੁੱਕਿਆ ਹੈ। ਕੰਮ ਤੇ ਜਾਣਾ ਛੱਡ ਦਿੰਦਾ ਹੈ, ਘਰੇ ਹੀ ਆਪਣੇ ਬੈਠਾ ਰਹਿੰਦਾ ਹੈ। 1-2 ਮਹੀਨੇ ਬੀਤ ਜਾਂਦੇ ਹਨ, ਕਿਉਂਕਿ ਬੇਅੰਤ ਕੌਰ ਦੇ ਪੁਰਾਣੇ ਹੱਡ ਹਨ, ਸਭ ਕੁਝ ਸਮਝਦੀ ਹੈ ਵੀ ਜਿਹਨੇ ਜਾਣਾ ਹੈ ਉਹ ਤਾਂ ਜਾਵੇਗਾ। ਆਪਣੇ ਜਵਾਈ ਦਾ ਹੌਸਲਾ ਵਧਾਉਂਦੀ ਹੈ ਵੀ ਬੇਟਾ ਕੋਈ ਗੱਲ ਨਹੀਂ, ਤੂੰ ਆਪਣੇ ਕੰਮ ਤੇ ਜਾ, ਕੰਮ ਕਰ ਕਰ, ਇਹ ਸਭ ਕੁਝ ਤਾਂ ਐਵੇਂ ਚੱਲਦਾ ਰਹਿਣਾ ਹੈ, ਕਿਸੇ ਨੇ ਆਇਆ ਹੈ, ਕਿਸੇ ਨੇ ਚਲਾ ਜਾਣਾ ਹੈ। ਇੱਕ ਦਿਨ ਮੈਂ ਵੀ ਇਸ ਦੁਨੀਆ ਤੋਂ ਚਲੀ ਜਾਂਗੀ, ਇੱਕ ਦਿਨ ਕਿਸੇ ਹੋਰ ਨੇ ਚਲਾ ਜਾਣਾ ਹੈ, ਐਸੇ ਤਰ੍ਹਾਂ ਸਾਰਾ ਸੰਸਾਰ ਇੱਥੋਂ ਜਾਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਕੋਈ ਫਾਇਦਾ ਨਹੀਂ ਹੈ, ਕੰਮ ਕਾਰ ਨਹੀਂ ਛੱਡੀਦੇ ਪੁੱਤ, ਕੋਈ ਗੱਲ ਨਹੀਂ, ਤੂੰ ਜਾ ਕੰਮ ਕਾਰ ਕਰ ਅਤੇ ਆਪਣੇ ਪਰਿਵਾਰ ਦਾ ਪੇਟ ਪਾਲ। ਤੇਰੇ ਘਰੇ ਤੇਰਾ ਬੱਚਾ ਹੈ, ਮੇਰਾ ਦੋਹਤਾ ਹੈ, ਉਸ ਦਾ ਵੀ ਆਪਾਂ ਧਿਆਨ ਰੱਖਣਾ ਹੈ, ਉਸ ਤੇ ਮਾੜਾ ਅਸਰ ਨਹੀਂ ਪੈਣ ਦੇਣਾ, ਉਸ ਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ, ਕੋਈ ਗੱਲ ਨਹੀਂ, ਚੱਲ ਤੂੰ ਕੰਮ ਤੇ ਜਾ। ਦੋਸਤੋ, ਆਪਣੀ ਸੱਸ ਦੀ ਗੱਲ ਸੁਣਦਾ ਹੈ ਅਤੇ ਆਪਣੇ ਕੰਮਕਾਰ ਤੇ ਦੁਬਾਰਾ ਚਲਾ ਜਾਂਦਾ ਹੈ। ਬੜਾ ਔਖਾ ਹੁੰਦਾ ਹੈ ਆਪਣੇ ਹੀ ਪਰਿਵਾਰ ਦੇ ਵਿੱਚ ਜਦੋਂ ਆਪਣੀ ਧੀ, ਇਕਲੌਤੀ ਧੀ ਚਲੀ ਜਾਵੇ, ਬਾਅਦ ਦੇ ਵਿੱਚ ਜਵਾਈ ਦੇ ਘਰੇ ਰਹਿਣਾ।
ਉਸ ਨੂੰ ਹੁਣ ਤੱਕ ਤਾਂ ਆਪਣਾ ਘਰ ਲੱਗ ਰਿਹਾ ਹੈ, ਲੇਕਿਨ ਚਲੋ ਸਮਾਂ ਬੀਤ ਰਿਹਾ ਹੈ। ਮੁੰਡਾ ਲਗਭਗ 2.5 ਕੁ ਸਾਲ ਦਾ ਹੋ ਚੁੱਕਿਆ ਹੈ। ਸੁਖਵਿੰਦਰ ਕੌਰ ਨੂੰ ਗਿਆ ਲਗਭਗ 1 ਸਾਲ ਹੋ ਚੁੱਕਿਆ ਹੈ। ਦੋਸਤੋ, ਘਰ ਦੇ ਵਿੱਚ ਹਰ ਪਲ ਮਾਯੂਸੀ ਜਿਹੀ ਛਾਈ ਰਹਿੰਦੀ ਹੈ। ਬੱਚਾ ਹੈ, ਉਹ ਆਪਣੀ ਨਾਨੀ ਦਾ ਅਤੇ ਆਪਣੇ ਪਿਤਾ ਦਾ ਜਿਹੜਾ ਦੁੱਖ ਹੈ ਉਸ ਨੂੰ ਘੱਟ ਤਾਂ ਕਰਦਾ ਹੈ, ਲੇਕਿਨ ਦੁੱਖ ਖਤਮ ਨਹੀਂ ਹੁੰਦਾ। ਜਦੋਂ ਵੀ ਅੰਮ੍ਰਿਤਪਾਲ ਆਪਣੇ ਬੱਚੇ ਵੱਲ ਦੇਖਦਾ ਹੈ, ਉਸ ਨੂੰ ਸੁਖਵਿੰਦਰ ਦੀ ਯਾਦ ਆ ਜਾਂਦੀ ਹੈ। ਆਪਣੀ ਸੱਸ ਦੇ ਕੋਲ ਬਹਿ ਕੇ ਉਸ ਨਾਲ ਦੁੱਖ ਸੁੱਖ ਵੰਡਾਉਂਦਾ ਹੈ। ਦੋਵੇਂ ਇਕੱਠਿਆਂ ਬਹਿ ਕੇ ਰੋ ਲੈਂਦੇ ਹਨ, ਮਨ ਨੂੰ ਹੌਲਾ ਕਰ ਲੈਂਦੇ ਹਨ। ਲੇਕਿਨ ਭਲਾ ਕਿੰਨਾ ਕੁ ਵਾਰੀ ਰੋਇਆ ਜਾਵੇ, ਹੌਲੀ ਹੌਲੀ ਕਰਦਿਆਂ ਮਨ ਤਾਂ ਬਈ ਸਮਝਾਉਣਾ ਪੈਂਦਾ ਹੈ, ਮਨ ਨੂੰ ਤਾਂ ਤਸੱਲੀਆਂ ਦੇਣੀਆਂ ਪੈਂਦੀਆਂ ਹਨ। ਐਸੇ ਤਰ੍ਹਾਂ ਕਰਦਿਆਂ ਕਰਦਿਆਂ ਦੋਵੇਂ ਆਪਣੀ ਜ਼ਿੰਦਗੀ ਬਿਤਾ ਰਹੇ ਹਨ। ਇੱਕ ਦਿਨ ਅਚਾਨਕ ਬੇਅੰਤ ਕੌਰ ਦੇ ਘਰ ਕੁਝ ਉਸ ਦੇ ਜਾਣ ਪਹਿਚਾਣ ਵਾਲੇ ਆਉਂਦੇ ਹਨ, ਉੱਥੇ ਬੈਠਦੇ ਹਨ ਅਤੇ ਉਸ ਨੂੰ ਆਖਦੇ ਹਨ ਵੀ ਅਸੀਂ ਤਾਂ ਬਹੁਤ ਸਮਝਾਇਆ ਹੈ, ਸਾਡੀ ਤਾਂ ਮੰਨਦਾ ਨਹੀਂ ਹੈ, ਹੁਣ ਅੰਮ੍ਰਿਤਪਾਲ ਨੂੰ ਦੂਜਾ ਘਰ ਵਸਾ ਲੈਣਾ ਚਾਹੀਦਾ ਹੈ। ਅੰਮ੍ਰਿਤਪਾਲ ਨੂੰ ਚਾਹੀਦਾ ਹੈ ਵੀ ਇਹ ਹੁਣ ਸ਼ਾਦੀ ਕਰ ਲਵੇ ਅਤੇ ਦੂਜਾ ਘਰ ਵਸਾ ਲਵੇ। ਇੱਕ ਵਾਰ ਤਾਂ ਬੇਅੰਤ ਕੌਰ ਨੂੰ ਬਹੁਤ ਮਾੜਾ ਲੱਗਦਾ ਹੈ, ਕਿਉਂਕਿ ਆਪਣੀ ਧੀ ਦੀ ਥਾਂ ਤੇ ਕਿਸੇ ਹੋਰ ਨੂੰ ਵੇਖਣਾ ਬੜਾ ਔਖਾ ਹੈ, ਮਾਂ ਦੇ ਵੱਸ ਦੀ ਗੱਲ ਨਹੀਂ ਹੈ। ਲੇਕਿਨ ਫਿਰ ਵੀ ਸਿਆਣੀ ਬਣਦੀ ਹੈ ਅਤੇ ਸੋਚਾਂ ਦੇ ਵਿੱਚ ਪੈ ਜਾਂਦੀ ਹੈ। ਬਹੁਤ ਦੇਰ ਸੋਚਣ ਵਿਚਾਰਨ ਤੋਂ ਬਾਅਦ ਉਸ ਨੂੰ ਗੱਲ ਠੀਕ ਲੱਗਦੀ ਹੈ ਵੀ ਕੋਈ ਗੱਲ ਨਹੀਂ, ਚਲੋ ਠੀਕ ਹੈ। ਅੱਗੋਂ ਆਖਦੇ ਹਨ ਵੀ ਸਾਡੀ ਨਿਗਾਹ ਦੇ ਵਿੱਚ ਇੱਕ ਸਿਆਣੀ ਕੁੜੀ ਹੈ, ਉਸ ਦੇ ਵੀ ਅੱਗੇ ਮਾਤਾ ਪਿਤਾ ਨਹੀਂ ਹਨ, ਉਹ ਵਧੀਆ ਨੌਕਰੀ ਕਰਦੀ ਹੈ ਅਤੇ ਘਰ ਦੇ ਵਿੱਚ ਰਹੇਗੀ, ਤੁਹਾਡੇ ਦੋਹਤੇ ਨੂੰ ਮਾਂ ਦੀ ਕਮੀ ਪੂਰੀ ਹੋ ਜਾਵੇਗੀ, ਘਰ ਦੇ ਵਿੱਚ ਦੁਬਾਰਾ ਰੌਣਕਾਂ ਲੱਗ ਜਾਣਗੀਆਂ, ਘਰ ਦੇ ਵਿੱਚ ਦੁਬਾਰਾ ਖੁਸ਼ੀਆਂ ਆਉਣਗੀਆਂ। ਇਸ ਤਰ੍ਹਾਂ ਦੀ ਗੱਲਾਂ ਕਰਦੇ ਹਨ। ਬੇਅੰਤ ਕੌਰ ਸਾਰੀ ਰਾਤ ਸੋਚਦੀ ਹੈ, ਉਸ ਨੂੰ ਨੀਂਦ ਨਹੀਂ ਆਉਂਦੀ। ਇੱਕ ਦਿਨ ਅਚਾਨਕ ਮੌਕਾ ਪਾ ਕੇ ਆਪਣੇ ਜਵਾਈ ਨੂੰ ਕੋਲ ਬਿਠਾ ਕੇ ਜਦੋਂ ਰੋਟੀ ਖਵਾ ਰਹੀ ਹੈ, ਅੱਗੋਂ ਆਖਦੀ ਹੈ ਵੀ ਪੁੱਤ ਇੱਕ ਗੱਲ ਆਖਾਂ। ਅੱਗੋਂ ਅੰਮ੍ਰਿਤਪਾਲ ਬੋਲਦਾ ਹੈ, ਕੋਈ ਗੱਲ ਨਹੀਂ ਮਾਂ, ਆਖੋ ਤੁਸੀਂ, ਕਿਹੜੀ ਗੱਲ ਹੈ? ਅੱਗੋਂ ਬੇਅੰਤ ਕੌਰ ਬੋਲਦੀ ਹੈ, ਨਾ ਤਾਂ ਨਹੀਂ ਕਹੇਗਾ, ਮੰਨੇਗਾ ਨਾ ਮੇਰੀ ਗੱਲ? ਅੰਮ੍ਰਿਤਪਾਲ ਆਖਦਾ ਹੈ ਵੀ ਹਾਂ ਕੋਈ ਗੱਲ ਨਹੀਂ, ਜੇਕਰ ਮੰਨਣ ਵਾਲੀ ਹੋਈ ਮੰਨ ਲਾਂਗੇ, ਇਹਦੇ ਵਿੱਚ ਕਿਹੜੀ ਗੱਲ ਹੈ? ਬੇਅੰਤ ਕੌਰ ਬੜੇ ਭਾਰੇ ਮਨ ਦੇ ਨਾਲ ਆਖਦੀ ਹੈ ਵੀ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਹਾਂ, ਤੇਰਾ ਦੁਬਾਰਾ ਘਰ ਵਸਾਉਣਾ ਚਾਹੁੰਦੀ ਹਾਂ, ਤੂੰ ਦੁਬਾਰਾ ਘਰ ਵਸਾ ਲੈ ਅਤੇ ਆਪਣਾ ਬੱਚੇ ਦਾ ਧਿਆਨ ਰੱਖ, ਆਪਣੇ ਬੱਚੇ ਨੂੰ ਮਾਂ ਦੀ ਕਮੀ ਪੂਰੀ ਕਰ ਲੈ। ਕੋਈ ਗੱਲ ਨਹੀਂ, ਜੇਕਰ ਤੇਰੇ ਧਿਆਨ ਦੇ ਵਿੱਚ ਕੋਈ ਕੁੜੀ ਹੈ ਉਸ ਦੇ ਨਾਲ ਤੂੰ ਸ਼ਾਦੀ ਕਰ ਸਕਦਾ ਹੈ, ਜਾਂ ਫਿਰ ਅਸੀਂ ਕੋਈ ਕੁੜੀ ਤੇਰੇ ਵਾਸਤੇ ਵੇਖ ਰੱਖੀ ਹੈ ਉਸ ਦੇ ਨਾਲ ਵਿਆਹ ਕਰ ਲੈ ਅਤੇ ਤੇਰਾ ਘਰ ਜਿਹੜਾ ਹੈ ਵਧੀਆ ਸੁਖੀ ਤਰੀਕੇ ਨਾਲ ਵਸ ਜਾਵੇਗਾ। ਜੇਕਰ ਤੇਰੀ ਹਾਂ ਹੈ ਤਾਂ ਮੈਂ ਅੱਗੇ ਗੱਲ ਤੋਰ ਸਕਦੀ ਹਾਂ। ਦੋਸਤੋ, ਹੁਣ ਬੜਾ ਔਖਾ ਹੈ ਆਪਣੀ ਧੀ ਦੀ ਥਾਂ ਤੇ ਕਿਸੇ ਹੋਰ ਨੂੰ ਬਿਠਾਉਣਾ, ਆਪਣੀ ਧੀ ਦੇ ਘਰ ਵਾਲੇ ਦਾ ਦੂਜਾ ਵਿਆਹ ਕਰਵਾਉਣਾ, ਲੇਕਿਨ ਸੀਨੇ ਤੇ ਪੱਥਰ ਹੈ, ਕਿਉਂਕਿ ਉਹ ਆਪਣੇ ਜਵਾਈ ਨੂੰ ਪੁੱਤ ਮੰਨਦੀ ਸੀ। ਉਸ ਨੂੰ ਲੱਗਦਾ ਸੀ ਵੀ ਚਲੋ ਜੇਕਰ ਇਹ ਦੂਜਾ ਘਰ ਵਸਾ ਲੇਗਾ ਤਾਂ ਇਸ ਦਾ ਜਿਹੜਾ ਮੁੰਡਾ ਹੈ, ਮੇਰਾ ਦੋਹਤਾ ਹੈ, ਉਹ ਵਧੀਆ ਆਪਣੀ ਮਾਂ ਦੀ ਕਮੀ ਨੂੰ ਪੂਰੀ ਕਰ ਲੇਗਾ। ਦੋਸਤੋ, ਐਸੀ ਤਰ੍ਹਾਂ ਚੱਲਦਾ ਰਹਿੰਦਾ ਹੈ। ਅੱਜ ਛੁੱਟੀ ਦਾ ਦਿਨ ਹੈ, ਐਤਵਾਰ ਹੈ, ਲੇਕਿਨ ਅੱਜ ਅੰਮ੍ਰਿਤਪਾਲ ਘਰੇ ਨਹੀਂ ਦਿਖ ਰਿਹਾ। ਸਵੇਰੇ ਸਵੇਰੇ ਤਿਆਰ ਹੋ ਕੇ ਚਲਾ ਗਿਆ ਹੈ, ਕਿਉਂਕਿ ਬਜ਼ੁਰਗ ਹੈ, ਸਭ ਕੁਝ ਸਮਝਦੀ ਹੈ, ਸਮਝ ਚੁੱਕੀ ਹੈ ਵੀ ਅੱਜ ਸ਼ਾਇਦ ਇਹ ਕੁੜੀ ਵੇਖਣ ਗਿਆ ਹੈ। ਦੋਸਤੋ, ਥੋੜੇ ਦਿਨਾਂ ਬਾਅਦ ਉਸ ਨੂੰ ਫੋਨ ਆਂਦਾ ਹੈ। ਦੋਸਤੋ, ਜੋ ਅੰਮ੍ਰਿਤਪਾਲ ਦੇ ਵੱਡੇ ਭਰਾ ਹਨ, ਉਸ ਦੀ ਭਾਬੀ ਹੈ, ਉਸ ਵੱਲੋਂ ਫੋਨ ਆਂਦਾ ਹੈ ਅਤੇ ਕਹਿ ਦਿੰਦੇ ਹਨ ਵੀ ਅੰਮ੍ਰਿਤਪਾਲ ਨੂੰ ਕੁੜੀ ਪਸੰਦ ਹੈ, ਕਿਉਂਕਿ ਅੰਮ੍ਰਿਤਪਾਲ ਵੀ ਕੁਝ ਦਿਨਾਂ ਦਾ ਖੁਸ਼-ਖੁਸ਼ ਨਜ਼ਰ ਆ ਰਿਹਾ ਸੀ, ਉਸ ਨੂੰ ਵਧੀਆ ਲੱਗ ਰਿਹਾ ਸੀ ਅਤੇ ਹੁਣ ਰਿਸ਼ਤਾ ਜਿਹੜਾ ਹੈ ਪੱਕਾ ਹੋ ਜਾਂਦਾ ਹੈ। ਦੋਵੇਂ ਧਿਰਾਂ ਵੱਲੋਂ ਹਾਂ ਹੋ ਜਾਂਦੀ ਹੈ। ਉਧਰੋਂ ਕੁੜੀ ਵਾਲੇ ਵੀ ਮੁੰਡੇ ਨੂੰ ਪਸੰਦ ਕਰ ਲੈਂਦੇ ਹਨ, ਇਧਰੋਂ ਇਹ ਜਿਹੜੇ ਹਨ ਇਹਨਾਂ ਨੂੰ ਕੁੜੀ ਤਾਂ ਪਹਿਲਾਂ ਪਸੰਦ ਸੀ। ਦੋਸਤੋ, ਇਸੇ ਤਰ੍ਹਾਂ ਕਰਦਿਆਂ ਕਰਦਿਆਂ ਹੁਣ ਵਿਆਹ ਦੀ ਤਾਰੀਖ ਜਿਹੜੀ ਹੈ ਪੱਕੀ ਹੋ ਜਾਂਦੀ ਹੈ। ਹੁਣ ਦਾਜ ਵਰੀ ਵਾਲਾ ਸਮਾਨ, ਕਿਉਂਕਿ ਵਿਆਹ ਹੋਣਾ ਹੈ, ਜੋ ਰਿਵਾਜ ਬਣੇ ਹਨ ਭਾਈ ਉਹ ਤਾਂ ਨਿਭਾਉਣੇ ਪੈਣੇ ਹਨ, ਜੋ ਟੂਮਾ ਛੱਲੇ ਪਾਣੇ ਹਨ, ਜੋ ਸੂਟ ਵਗੈਰਾ ਦੇਣੇ ਹਨ, ਉਹ ਤਾਂ ਖਰੀਦਣੇ ਪੈਣੇ ਹਨ। ਦੋਸਤੋ, ਆਪਣੇ ਜਵਾਈ ਦੇ ਨਾਲ ਦਾਜ ਵਰੀ ਦਾ ਸਮਾਨ ਲੈਣ ਚਲੀ ਜਾਂਦੀ ਹੈ, ਕਿਉਂਕਿ ਦੋਸਤੋ ਕਿਸੇ ਵੇਲੇ ਆਪਣੇ ਧੀ ਦੇ ਸਮਾਨ ਦੀ ਖਰੀਦਦਾਰੀ ਕਰਦੀ ਸੀ, ਅੱਜ ਆਪਣੇ ਜਵਾਈ ਦੇ ਦੂਜੇ ਵਿਆਹ ਦੀ ਖਰੀਦਦਾਰੀ ਕਰ ਰਹੀ ਹੈ। ਬੜਾ ਉਸਦੇ ਮਨ ਤੇ ਬੋਝ ਹੈ, ਬੜਾ ਉਸ ਨੂੰ ਮਾੜਾ ਲੱਗ ਰਿਹਾ ਹੈ, ਲੇਕਿਨ ਕਰੇ ਤਾਂ ਕਰੇ ਕੀ, ਹੁਣ ਤਾਂ ਬਸ ਸਭ ਕੁਝ ਹੋ ਚੁੱਕਿਆ ਹੈ, ਹੁਣ ਇਸ ਚੀਜ਼ ਨੂੰ ਨਹੀਂ ਰੋਕ ਸਕਦੀ। ਹੁਣ ਤਾਂ ਤੀਰ ਜਿਹੜਾ ਹੈ ਕਮਾਨ ਚੋਂ ਨਿਕਲ ਚੁੱਕਿਆ ਹੈ। ਭਰੇ ਮਨ ਨਾਲ ਬਸ ਉੱਤੇ ਹਾਂ ਹੂੰ ਕਰੀ ਜਾਂਦੀ ਹੈ। ਜੋ ਅੱਗੋਂ ਦੂਜੇ ਆਖਦੇ ਹਨ ਉਸ ਦੇ ਵਿੱਚ ਹਾਂ ਮਿਲਾ ਦਿੰਦੀ ਹੈ ਵੀ ਹਾਂ ਆਹ ਵੀ ਠੀਕ ਹੈ, ਉਹ ਵੀ ਠੀਕ ਹੈ, ਕੁਝ ਨਹੀਂ ਆਖਦੀ, ਉੱਥੇ ਬੈਠੀ ਰਹਿੰਦੀ ਹੈ। ਦੋਸਤੋ, ਵਿਆਹ ਹੋ ਜਾਂਦਾ ਹੈ। ਵਿਆਹ ਹੋਏ ਬਾਅਦ ਮਨਪ੍ਰੀਤ ਅੰਮ੍ਰਿਤਪਾਲ ਨਾਲ ਵਿਆਹ ਕਰਕੇ ਘਰੇ ਆ ਜਾਂਦੀ ਹੈ। ਮਨਪ੍ਰੀਤ ਜਿਹੜੀ ਹੈ ਬੜੇ ਠੰਡੇ ਸੁਭਾਅ ਦੀ ਹੈ, ਬੜੇ ਮਿੱਠੇ ਸੁਭਾਅ ਦੀ ਹੈ। ਆਉਂਦੇ ਸਾਰ ਬੱਚੇ ਨੂੰ ਆਪਣਾ ਪਿਆਰ ਦਿੰਦੀ ਹੈ ਅਤੇ ਮਨਪ੍ਰੀਤ ਜਿਹੜੀ ਹੈ ਉਸਦੇ ਮਾਤਾ ਪਿਤਾ ਨਹੀਂ ਹਨ, ਉਹ ਜਿਹੜੀ ਬੇਅੰਤ ਕੌਰ ਨੂੰ ਆਪਣੀਆਂ ਮਾਵਾਂ ਵਾਂਗ ਰੱਖਦੀ ਹੈ, ਬੜਾ ਉਸਦਾ ਧਿਆਨ ਰੱਖਦੇ ਹਨ। ਲੇਕਿਨ ਭਾਵੇਂ ਜਿੰਨਾ ਮਰਜ਼ੀ ਉਸ ਨੂੰ ਪਿਆਰ ਮਿਲ ਜਾਵੇ, ਆਪਣੀ ਧੀ ਦੀ ਕਮੀ ਤਾਂ ਪੂਰੀ ਨਹੀਂ ਹੁੰਦੀ। ਬੇਅੰਤ ਕੌਰ ਵਾਰ-ਵਾਰ ਸੋਚਦੀ ਹੈ, ਹੁਣ ਤੱਕ ਤਾਂ ਉਸ ਨੂੰ ਲੱਗ ਰਿਹਾ ਸੀ ਵੀ ਇਹ ਮੇਰਾ ਘਰ ਹੈ, ਇਹ ਮੇਰੀ ਧੀ ਦਾ ਘਰ ਵਾਲਾ ਹੈ, ਮੇਰਾ ਜਵਾਈ ਹੈ, ਇਹ ਮੇਰਾ ਦੋਹਤਾ ਹੈ। ਲੇਕਿਨ ਮਨਪ੍ਰੀਤ ਦੇ ਆਉਣ ਤੋਂ ਬਾਅਦ ਉਸ ਨੂੰ ਲੱਗਦਾ ਹੈ ਵੀ ਮੈਂ ਇੱਥੇ ਕੀ ਲੈਣ ਬੈਠੀ ਹਾਂ, ਮੇਰਾ ਇੱਥੇ ਕੀ ਕੰਮ ਹੈ, ਮੇਰੇ ਜਵਾਈ ਦਾ ਦੂਜਾ ਵਿਆਹ ਹੋ ਚੁੱਕਿਆ ਹੈ, ਮੇਰੇ ਦੋਹਤੇ ਨੂੰ ਆਪਣੀ ਮਾਂ ਮਿਲ ਚੁੱਕੀ ਹੈ, ਮੇਰਾ ਇੱਥੇ ਕੌਣ ਹੈ। ਦੋਸਤੋ, ਗੱਲਾਂ ਗੱਲਾਂ ਦੇ ਵਿਚਕਾਰ ਵਾਰ-ਵਾਰ ਆਪਣੇ ਘਰ, ਆਪਣੇ ਬੰਦ ਪਏ ਘਰ ਦੇ ਵਿੱਚ ਜਾਣ ਦੀ ਗੱਲ ਕਰਦੀ ਹੈ, ਲੇਕਿਨ ਅੱਗੋਂ ਟਾਲ ਦਿੰਦੇ ਹਨ ਵੀ ਤੁਹਾਨੂੰ ਕੀ ਲੋੜ ਹੈ, ਕਿੱਥੇ ਤੁਸੀਂ ਇਕੱਲੇ ਰਹੋਗੇ, ਇੱਥੇ ਤੁਸੀਂ ਰਹੋ, ਇਹ ਤੁਹਾਡਾ ਘਰ ਹੈ, ਤੁਹਾਨੂੰ ਕੋਈ ਤਕਲੀਫ ਹੈ ਸਾਨੂੰ ਦੱਸੋ, ਅਸੀਂ ਤੁਹਾਡੀ ਹਰ ਤਕਲੀਫ ਦੂਰ ਕਰਾਂਗੇ, ਬਸ ਤੁਸੀਂ ਇਕੱਲਿਆਂ ਰਹਿਣ ਦੀ ਗੱਲ ਨਾ ਕਰੋ। ਲੇਕਿਨ ਫਿਰ ਵੀ ਦਿਲ ਤੇ ਪੱਥਰ ਹੈ, ਕਿਉਂਕਿ ਹਮੇਸ਼ਾ ਵਾਰ-ਵਾਰ ਉਸ ਨੂੰ ਲੱਗ ਰਿਹਾ ਹੈ ਮੈਂ ਕਿਸੇ ਬੇਗਾਨੇ ਘਰ ਦੇ ਵਿੱਚ ਬੈਠੀ ਹਾਂ, ਮੈਂ ਐਵੇਂ ਇਹਨਾਂ ਦੇ ਬੋਝ ਬਣ ਰਹੀ ਹਾਂ, ਇਹ ਤਾਂ ਵਿਚਾਰੇ ਬਸ ਸ਼ਰਮ ਦੇ ਮਾਰੇ ਮੈਨੂੰ ਨਹੀਂ ਆਖ ਰਹੇ, ਥੋੜ੍ਹੇ ਦਿਨਾਂ ਦੇ ਵਿੱਚ ਇਹਨਾਂ ਨੇ ਮੇਰੀ ਇੱਜ਼ਤ ਕਰਨੀ ਘੱਟ ਜਾਣੀ ਹੈ, ਇਸ ਤੋਂ ਪਹਿਲਾਂ ਮੈਂ ਆਪ ਉੱਥੇ ਚਲੀ ਜਾਵਾਂ, ਵਧੀਆ ਰਹੇਗਾ। ਦੋਸਤੋ, ਇਸ ਤਰ੍ਹਾਂ ਸੋਚਦੀ ਹੈ ਅਤੇ ਥੋੜ੍ਹੇ ਸਮੇਂ ਬਾਅਦ ਬਹਾਨਾ ਬਣਾਉਂਦੀ ਹੈ ਵੀ ਮੇਰਾ ਘਰ ਜਿਹੜਾ ਹੈ ਬਹੁਤ ਗੰਦਾ ਹੋ ਚੁੱਕਿਆ ਹੈ, ਉੱਥੇ ਬਹੁਤ ਤਰ੍ਹਾਂ ਦੇ ਜਾਨਵਰ ਰਹਿ ਰਹੇ ਹਨ, ਮੈਨੂੰ ਉੱਥੇ ਜਾ ਕੇ ਸਫਾਈ ਕਰਨੀ ਚਾਹੀਦੀ ਹੈ। ਅੱਗੋਂ ਮਨਪ੍ਰੀਤ ਆਖਦੀ ਹੈ ਵੀ ਕੋਈ ਗੱਲ ਨਹੀਂ ਮਾਤਾ, ਜੇਕਰ ਤੁਸੀਂ ਸਫਾਈ ਕਰਨਾ ਚਾਹੁੰਦੇ ਹੋ, ਆਪਾਂ ਦੋਵੇਂ ਜਣੀਆਂ ਬਸ ਥੋੜ੍ਹੇ ਸਮੇਂ ਦੇ ਵਿੱਚ ਹੀ ਉੱਥੇ ਸਫਾਈ ਕਰਕੇ ਆ ਜਾਵਾਂਗੀਆਂ, ਇਹੋ ਜਿਹੀ ਕਿਹੜੀ ਗੱਲ ਹੈ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ। ਦੋਸਤੋ, ਇਸ ਤਰ੍ਹਾਂ ਸੋਚ ਕੇ ਉੱਥੇ ਸਫਾਈ ਕਰਵਾ ਲੈਂਦੀ ਹੈ, ਆਪ ਵੀ ਲੱਗਦੀ ਹੈ, ਨਾਲ ਮਨਪ੍ਰੀਤ ਜਿਹੜੀ ਹੈ ਉਹ ਵੀ ਉੱਥੇ ਸਫਾਈ ਕਰਦੀ ਹੈ। ਹੁਣ ਦੋਸਤੋ ਉੱਥੇ ਵਧੀਆ ਸਾਫ਼ ਹੋ ਚੁੱਕਿਆ ਹੈ ਅਤੇ ਕਹਿ ਦਿੰਦੀ ਹੈ ਵੀ ਮੈਂ ਇੱਥੇ ਥੋੜ੍ਹੇ ਦਿਨ ਰਹਿਣਾ ਚਾਹੁੰਦੀ ਹਾਂ, ਇੱਕ ਦੋ ਦਿਨ ਮੈਨੂੰ ਇੱਥੇ ਰਹਿਣ ਦਿਓ। ਉੱਥੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਬਹਾਨਾ ਤਾਂ ਬਣਾ ਰੱਖਿਆ ਹੈ, ਉਸ ਨੂੰ ਲੱਗਦਾ ਹੈ ਵੀ ਹੁਣ ਇਹ ਮੈਨੂੰ ਦੁਬਾਰਾ ਮਿਲਣ ਨਹੀਂ ਆਉਣੇ, ਦੁਬਾਰਾ ਲੈਣ ਨਹੀਂ ਆਉਣੇ। ਲੇਕਿਨ 2 ਦਿਨਾਂ ਬਾਅਦ ਹੀ ਮਨਪ੍ਰੀਤ ਜਿਹੜੀ ਹੈ ਉੱਥੇ ਆ ਜਾਂਦੀ ਹੈ ਵੀ ਮਾਤਾ, ਤੁਸੀਂ 2 ਦਿਨਾਂ ਦਾ ਕਿਹਾ ਸੀ, ਚਲੋ ਹੁਣ ਆਓ ਆਪਣੇ ਘਰ ਚੱਲੀਏ, ਉੱਥੇ ਚੱਲੀਏ। ਤੁਸੀਂ ਸਾਡੇ ਤੋਂ ਗੁੱਸਾ ਹੋ ਕੇ ਕੀ ਗੱਲ ਹੈ? ਤੁਸੀਂ ਇੱਥੇ ਇਕੱਲਿਆਂ ਕਿਉਂ ਰਹਿਣਾ ਚਾਹੁੰਦੇ ਹੋ? ਕੌਣ ਰੱਖੇਗਾ ਤੁਹਾਡਾ ਧਿਆਨ? ਆਓ ਸਾਡੇ ਨਾਲ ਚੱਲੋ, ਉੱਥੇ ਵਧੀਆ ਰਹਾਂਗੇ ਜਿਵੇਂ ਪਹਿਲਾਂ ਰਹਿ ਰਹੇ ਸੀ। ਤੁਸੀਂ ਮੇਰੀ ਮਾਂ ਵਰਗੇ ਹੋ, ਆਓ, ਕਿਉਂ ਜਿੱਦ ਕਰਦੇ ਹੋ? ਦੋਸਤੋ, ਇਸ ਤਰ੍ਹਾਂ ਦੀ ਗੱਲਾਂ ਵਾਰ-ਵਾਰ ਆਖਦੀ ਹੈ। ਜਦੋਂ ਬੇਅੰਤ ਕੌਰ ਵਾਰੀ-ਵਾਰੀ ਨਾ ਕਰਦੀ ਹੈ, ਲੇਕਿਨ ਵਾਰ-ਵਾਰ ਮਨਪ੍ਰੀਤ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀ ਹੈ। ਹਾਰ ਥੱਕ ਕੇ ਚਲੋ ਉੱਥੇ ਚਾਹ ਵਗੈਰਾ ਪੀ ਕੇ ਦੁਬਾਰਾ ਘਰ ਨੂੰ ਤਾਲਾ ਲਗਾ ਕੇ ਵਾਪਸ ਆਪਣੇ ਜਵਾਈ ਦੇ ਘਰ ਆ ਜਾਂਦੀ ਹੈ। ਬੇਅੰਤ ਕੌਰ ਹੁਣ ਇੱਥੇ ਵਧੀਆ ਰਹਿ ਰਹੀ ਹੈ। ਹੁਣ ਜਿਹੜੀ ਮਨਪ੍ਰੀਤ ਹੈ ਉਸ ਦੇ ਪੇਟ ਦੇ ਵਿੱਚ ਵੀ ਬੱਚਾ ਪਲ ਰਿਹਾ ਹੈ, ਪ੍ਰੈਗਨੈਂਟ ਹੈ, ਉਸ ਦਾ ਵੀ ਧਿਆਨ ਰੱਖਦੀ ਹੈ, ਆਪਣੇ ਦੋਹਤੇ ਦਾ ਵੀ ਧਿਆਨ ਰੱਖਦੀ ਹੈ ਅਤੇ ਇੱਕਦਮ ਅਚਾਨਕ ਪੀੜਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਬੱਚਾ ਹੋਣ ਵਾਲਾ ਹੈ, ਹਸਪਤਾਲ ਲੈ ਕੇ ਜਾਂਦੀ ਹੈ। ਅਤੇ ਕਿਉਂਕਿ ਅੰਮ੍ਰਿਤਪਾਲ ਜਿਹੜਾ ਹੈ ਕਿਤੇ ਬਾਹਰ ਮੀਟਿੰਗ ਦੇ ਵਿੱਚ ਗਿਆ ਸੀ, ਉੱਥੇ ਹੀ ਆਪਣਾ ਕੰਮ ਧੰਦਾ ਕਰ ਰਿਹਾ ਸੀ, ਇੰਨੇ ਦੇ ਵਿਚਕਾਰ ਇਹ ਸਭ ਹੋ ਚੁੱਕਿਆ ਹੈ। ਹੁਣ ਇੱਥੇ ਭਰਤੀ ਕਰਨ ਵਾਸਤੇ ਕਿਸੇ ਦਾ ਨਾਮ ਚਾਹੀਦਾ ਹੈ। ਬੇਅੰਤ ਕੌਰ ਆਪਣਾ ਨਾਮ ਦਿੰਦੀ ਹੈ। ਅੰਦਰ ਬੈਠੀ ਮਨਪ੍ਰੀਤ ਕੌਰ ਸਾਰਾ ਕੁਝ ਸੁਣ ਰਹੀ ਹੈ। ਬੇਅੰਤ ਕੌਰ ਆਖਦੀ ਹੈ, ਇਹ ਮੇਰੀ ਧੀ ਹੈ, ਇਸ ਨੂੰ ਭਰਤੀ ਕਰ ਲਵੋ। ਅੱਗੋਂ ਆਖਦੇ ਹਨ ਵੀ ਤੁਸੀਂ ਇਸ ਦੀ ਮਾਂ ਹੋ? ਹਾਂ, ਮੈਂ ਇਸ ਦੀ ਮਾਂ ਹਾਂ, ਇਹ ਮੇਰੀ ਧੀ ਹੈ, ਜਲਦੀ ਕਰੋ, ਇਸ ਦੇ ਬੱਚਾ ਹੋਣ ਵਾਲਾ ਹੈ, ਪੀੜ ਹੋ ਰਹੀ ਹੈ, ਜਲਦੀ ਇਸ ਨੂੰ ਭਰਤੀ ਕਰੋ। ਅੰਦਰ ਬੈਠੀ ਮਨਪ੍ਰੀਤ ਨਾਲੇ ਤਾਂ ਪੀੜ ਦੇ ਵਿੱਚ ਹੈ, ਨਾਲੇ ਉਸ ਨੂੰ ਸਭ ਸੁਣ ਰਿਹਾ ਹੈ ਵੀ ਉਸ ਨੂੰ ਲੱਗਦਾ ਹੈ ਵੀ ਮੇਰੇ ਚਾਚੀ ਤਾਏ ਤਾਂ ਬਹੁਤ ਸਨ, ਮੇਰਿਆਂ ਧਿਆਨ ਜਿਹੜਾ ਹੈ ਚਾਚੀ ਤਾਇਆ ਨੇ ਰੱਖਿਆ, ਬਚਪਨ ਦੇ ਵਿੱਚ ਮਾਤਾ ਪਿਤਾ ਚਲੇ ਗਏ, ਲੇਕਿਨ ਉਹ ਵੀ ਮੇਰੇ ਚਾਚੇ ਤਾਏ ਸਨ, ਮੇਰੇ ਮਾਤਾ ਕੋਈ ਨਹੀਂ ਬਣੀ, ਮੇਰੀ ਮਾਤਾ ਇੱਕ ਵੀ ਨਹੀਂ ਬਣੀ, ਅੱਜ ਮੈਨੂੰ ਲੱਗ ਰਿਹਾ ਹੈ ਮੇਰੀ ਮਾਂ ਬਣ ਚੁੱਕੀ ਹੈ। ਦੋਸਤੋ, ਘਰ ਦੇ ਵਿੱਚ ਬੱਚੀ ਹੁੰਦੀ ਹੈ, ਉਸ ਨੂੰ ਆਪਣੀ ਦੋਹਤੀ ਵਾਂਗ ਪਿਆਰ ਦਿੰਦੀ ਹੈ। ਹੁਣ ਘਰ ਦੇ ਵਿੱਚ 2 ਬੱਚੇ ਹੋ ਚੁੱਕੇ ਹਨ ਅਤੇ ਵਧੀਆ ਬੇਅੰਤ ਕੌਰ ਇਹਨਾਂ ਦੇ ਨਾਲ ਰਹਿੰਦੀ ਹੈ। ਜਵਾਈ ਦਾ ਜੋ ਉਸਨੇ ਦੂਜਾ ਵਿਆਹ ਕਰਾਇਆ, ਉਸ ਦਾ ਫਲ ਉਸ ਨੂੰ ਮਿਲਿਆ। ਜੇਕਰ ਉਸ ਸਮੇਂ ਸਵਾਰਥੀ ਹੋ ਜਾਂਦੀ, ਲਾਲਚੀ ਹੋ ਜਾਂਦੀ, ਸ਼ਾਇਦ ਇਹ ਸੁੱਖ ਜਿਹੜਾ ਹੈ ਉਸ ਦੀ ਜ਼ਿੰਦਗੀ ਦੇ ਵਿੱਚ ਨਹੀਂ ਆਉਣਾ ਸੀ। ਉਸ ਨੂੰ ਦੁਬਾਰਾ ਆਪਣੀ ਧੀ ਮਿਲ ਚੁੱਕੀ ਹੈ। ਘਰ ਦੇ ਵਿੱਚ ਦੁਬਾਰਾ ਇੱਕ ਸੁਖਵਿੰਦਰ ਕੌਰ ਆ ਚੁੱਕੀ ਹੈ, ਦੁਬਾਰਾ ਉਸ ਨੂੰ ਆਪਣੀ ਸੁਖਵਿੰਦਰ ਮਿਲ ਚੁੱਕੀ ਹੈ। ਮਨਪ੍ਰੀਤ ਦੀ ਕੁੱਖੋਂ ਸ਼ਾਇਦ ਲੱਗਦਾ ਹੈ ਜਿਵੇਂ ਉਸ ਦੀ ਆਪਣੀ ਧੀ ਦੁਬਾਰਾ ਜਨਮ ਲੈ ਕੇ ਆਈ ਹੋਵੇ, ਦੁਬਾਰਾ ਇਸ ਘਰ ਦੇ ਵਿੱਚ ਆਈ ਹੋਵੇ। ਉਸ ਦਾ ਆਪਣੀ ਹੀ ਧੀ ਵਾਂਗ, ਆਪਣੀ ਦੋਹਤੀ ਵਾਂਗ ਧਿਆਨ ਰੱਖਦੀ ਹੈ ਅਤੇ ਵਧੀਆ ਰਹਿੰਦੀ ਹੈ। ਕਈ ਵਾਰ ਆਪਾਂ ਕੁਝ ਚੰਗਾ ਕਰਦੇ ਹਾਂ ਅਤੇ ਵਾਪਸ ਦੇ ਵਿੱਚ ਆਪਾਂ ਨੂੰ ਚੰਗਾ ਹੀ ਮਿਲਦਾ ਹੈ, ਭਾਵੇਂ ਆਪਣੇ ਨਾਲ ਕਿੰਨਾ ਹੀ ਮਾੜਾ ਹੋ ਜਾਵੇ। ਪਹਿਲਾਂ ਵਿਚਾਰੀ ਦਾ ਪਤੀ ਚਲਾ ਗਿਆ, ਬਾਅਦ ਦੇ ਵਿੱਚ ਉਸਦੀ ਧੀ ਚਲੀ ਗਈ, ਲੇਕਿਨ ਦੇਖੋ ਉਸਦੇ ਚੰਗੇ ਕਰਮ ਸਨ, ਉਸਦਾ ਚੰਗੇ ਗੁਣ ਸਨ ਕਿ ਉਸ ਨੂੰ ਦੁਬਾਰਾ ਵਧੀਆ ਘਰ ਮਿਲ ਗਿਆ, ਦੁਬਾਰਾ ਉਸ ਨੂੰ ਆਪਣੀ ਧੀ ਵਰਗੀ ਧੀ ਮਿਲ ਗਈ, ਜਵਾਈ ਉਸਦਾ ਬਣਿਆ ਰਿਹਾ, ਵਧੀਆ ਉਸ ਨੂੰ ਪਰਿਵਾਰ ਮਿਲ ਗਿਆ ਅਤੇ ਬੁਢਾਪੇ ਦੇ ਵਿੱਚ ਇੱਕ ਚੰਗਾ ਸਹਾਰਾ ਮਿਲ ਗਿਆ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ।
ਕੀ ਤੁਹਾਨੂੰ ਸੱਚਮੁੱਚ ਲੱਗਦਾ ਹੈ ਵੀ ਚੰਗੇ ਕੰਮ ਕਰਨ ਦੇ ਨਾਲ ਚੰਗਾ ਫਲ ਮਿਲਦਾ ਹੈ, ਜਾਂ ਫਿਰ ਇਹ ਸਿਰਫ ਕਿਤਾਬਾਂ ਵਾਲੀਆਂ ਕਹਾਣੀਆਂ ਹਨ? ਇਹ ਵੀ ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡਾ ਕੋਈ ਤਜਰਬਾ ਹੈ ਇਸ ਬਾਰੇ ਵੀ ਤੁਸੀਂ ਕੋਈ ਚੰਗਾ ਕੰਮ ਕੀਤਾ ਹੋਵੇ, ਬਦਲੇ ਦੇ ਵਿੱਚ ਤੁਹਾਨੂੰ ਚੰਗਾ ਮਿਲਿਆ ਹੋਵੇ? ਇਹ ਵੀ ਦੱਸੋ ਜੀ, ਅਸੀਂ ਤੁਹਾਡੀ ਕਹਾਣੀ ਸੁਣਨਾ ਪਸੰਦ ਕਰਾਂਗੇ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।